ਇਲੈਕਸ਼ਨ ਕਮਿਸ਼ਨ ਦੇ ਵੱਲੋਂ ਲੋਕਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਪੰਜਾਬ ਦੇ ਵਿੱਚ ਤੇਰਾਂ ਲੋਕਸਭਾ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਣ ਜਾ ਰਹੀ ਹੈ ਤੇ ਚਾਰ ਜੂਨ ਨੂੰ ਉਸ ਦਾ ਰਿਜ਼ਲਟ ਆਵੇਗਾ। ਦੱਸਦੀ ਕਿ ਪੂਰੇ ਦੇਸ਼ ਭਰ ਦੇ ਵਿੱਚ ਉਵੇਂ ਪੰਜ ਸੌ ਤਰਤਾਲੀ ਲੋਕਸਭਾ ਸੀਟਾਂ ਨੇ, ਜਿਸ ਦੇ ਉੱਪਰ ਸੱਤ ਫੇਸਿਸ ਦੇ ਵਿੱਚ VOTING ਹੋਣ ਜਾ ਰਹੀ ਹੈ। ਪਹਿਲੇ ਫੇਸ ਦੀ VOTING ਉੱਨੀ ਅਪ੍ਰੈਲ ਨੂੰ ਸ਼ੁਰੂ ਹੋਵੇਗੀ। ਉੱਨੀ ਅਪ੍ਰੈਲ ਨੂੰ ਪਹਿਲੇ ਫੇਸ ਦੀ VOTING ਹੋਵੇਗੀ ਤੇ ਆਖਰੀ ਫੇਸ ਤੱਕ, ਯਾਨੀ ਕਿ ਸੱਤਵਾਂ ਫੇਸ ਜਿਹੜਾ ਹੈ, ਉਹ ਇੱਕ ਜੂਨ ਨੂੰ ਰੱਖਿਆ ਗਿਆ, ਜਿੱਥੇ ਪੰਜਾਬ ਭਰ ਦੇ ਵਿੱਚ VOTING ਹੋਣ ਜਾ ਰਹੀ ਹੈ। ਪੰਜਾਬ ਦੇ ਤੇਰਾਂ ਸੀਟਾਂ ਦੇ ਵਿੱਚ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਸਾਰੇ ਦੇਸ਼ ਭਰ ਦੇ ਸੂਬਿਆਂ ਦਾ ਰਿਜ਼ਲਟ ਆਵੇਗਾ। ਉੱਥੇ ਦੱਸਦੀ ਕਿ ਪੰਜਾਬ ਦੇ ਵਿੱਚ ਨਾਮਾਂਕਨ ਦਾਖਲ ਕਰਨ ਦੇ ਲਈ ਸੱਤ ਮਈ ਦੀ ਤਾਰੀਖ ਰੱਖੀ ਗਈ ਹੈ, ਜਦੋਂ ਉਮੀਦਵਾਰਾਂ ਨੇ ਨਾਮਾਂਕਨ ਦਾਖਲ ਕਰਨੇ ਨੇ। ਨਾਮਾਂਕਨ ਦਾਖਲ ਕਰਨ ਦਾ ਪਹਿਲਾ ਦਿਨ ਸੱਤ ਮਈ ਰੱਖਿਆ ਗਿਆ ਤੇ ਇਸ ਦੇ ਨਾਲ ਹੀ ਜੇਕਰ ਕਿਸੇ ਉਮੀਦਵਾਰ ਨੇ ਆਪਣਾ ਨਾਮਾਂਕਨ ਵਾਪਸ ਲੈਣਾ ਹੈ ਤਾਂ ਉਹ ਸਤਾਰਾਂ ਮਈ ਤੱਕ ਆਪਣਾ ਨਾਮਾਂਕਨ ਵਾਪਸ ਲੈ ਸਕਦਾ ਹੈ, ਜਿਸ ਤੋਂ ਬਾਅਦ ਇੱਕ ਜੂਨ ਨੂੰ VOTING ਹੋਵੇਗੀ ਪੰਜਾਬ ਦੇ ਵਿੱਚ ਤੇ ਚਾਰ ਜੂਨ ਨੂੰ ਇਸ ਦਾ ਰਿਜ਼ਲਟ ਆਵੇਗਾ। ਪੰਜਾਬ ਭਰ ਦੇ ਵਿੱਚ ਤੇਰਾਂ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਵੇਗੀ। ਉੱਥੇ ਦੱਸੀ ਕਿ ਦੇਸ਼ ਭਰ ਦੀਆਂ ਤਕਰੀਬਨ ਪੰਜ ਸੌ ਤਰਤਾਲੀ ਲੋਕਸਭਾ ਸੀਟਾਂ ਨੇ, ਜਿਸ ਦੇ ਉੱਪਰ ਸਤਾਨਵੇਂ ਕਰੋੜ ਵੋਟਰਸ VOTING ਕਰਨਗੇ, ਜਿਸ ਦੇ ਵਿੱਚੋਂ ਸੰਤਾਲੀ ਕਰੋੜ ਮਹਿਲਾਵਾਂ ਦੱਸੀਆਂ ਜਾ ਰਹੀਆਂ ਨੇ, ਉਣੰਜਾ ਕਰੋੜ ਮੇਲ ਨੇ ਜਿਨ੍ਹਾਂ ਦੇ ਵੱਲੋਂ VOTING ਕੀਤੀ ਜਾਣੀ ਹੈ। ਉੱਥੇ ਦੱਸਦੀ ਕਿ ਸੱਤ ਫੇਸਿਸ ਦੇ ਵਿੱਚ VOTING ਹੋਣੀ ਹੈ। ਉੱਥੇ ਦੱਸਦੀ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਰਿਜ਼ਲਟ ਆਵੇਗਾ। ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਪਰ ਉਮੀਦਵਾਰ ਐਲਾਨਨੇ ਹਲੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਬਾਕੀ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਦੇ ਵਿੱਚੋਂ ਅੱਠ ਸੀਟਾਂ ਦੇ ਉੱਪਰ ਉਮੀਦਵਾਰ ਐਲਾਨ ਦਿੱਤੇ ਗਏ ਨੇ, ਪਰ ਪੰਜ ਸੀਟਾਂ ਹਲੇ ਉਹਨਾਂ ਦੇ ਵੱਲੋਂ ਰਹਿੰਦੀਆਂ ਨੇ ਜਿਨ੍ਹਾਂ ਦੇ ਉੱਪਰ ਉਮੀਦਵਾਰ ਐਲਾਨੇ ਜਾਣੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦੇ ਵੱਲੋਂ ਆਪਣੇ ਉਮੀਦਵਾਰ ਐਲਾਨਨੇ ਬਾਕੀ ਨੇ, ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ। ਆਪ ਦੇ ਵੱਲੋਂ ਜ਼ਰੂਰ ਤੇਰਾਂ ਦੇ ਵਿੱਚੋਂ ਅੱਠ ਸੀਟਾਂ ਦੇ ਉੱਪਰ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜ ਆਪਣੇ ਮੰਤਰੀਆਂ ਨੂੰ ਹੀ ਮੌਕਾ ਦਿੱਤਾ ਗਿਆ। ਇੱਕ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਨੇ ਜਲੰਧਰ ਤੋਂ, ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ, ਕਲਾਕਾਰ ਕਰਮਜੀਤ ਅਨਮੋਲ ਨੇ ਜਿਨ੍ਹਾਂ ਨੂੰ ਉਮੀਦਵਾਰ ਬਣਾਇਆ। ਹੋਰ ਬਾਕੀ ਜਿਹੜੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਫਿਲਹਾਲ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨਨੇ ਬਾਕੀ ਨੇ। ਤੇ ਦੱਸੀ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਰਿਜ਼ਲਟ ਆਵੇਗਾ। ਉਵੇਂ ਪੂਰੇ ਦੇਸ਼ ਭਰ ਦੇ ਵਿੱਚ ਲੋਕਸਭਾ ਚੋਣਾਂ ਸੱਤ ਫੇਸਿਸ ਦੇ ਵਿੱਚ ਹੋ ਰਹੀਆਂ ਨੇ ਤੇ ਸੱਤ ਫੇਸਿਸ ਦੇ ਵਿੱਚ ਵੱਖ-ਵੱਖ ਦਿਨਾਂ ਨੂੰ VOTING ਹੋਣੀ ਹੈ। ਉੱਨੀ ਅਪ੍ਰੈਲ ਤੋਂ ਪਹਿਲੇ ਫੇਸ ਦੀ VOTING ਸ਼ੁਰੂ ਹੋ ਜਾਵੇਗੀ ਤੇ ਆਖਰੀ ਫੇਸ ਇੱਕ ਜੂਨ ਨੂੰ ਹੋਵੇਗਾ ਤੇ ਚਾਰ ਜੂਨ ਨੂੰ ਦੇਸ਼ ਭਰ ਦੇ ਵਿੱਚ ਲੋਕਸਭਾ ਚੋਣਾਂ ਦਾ ਰਿਜ਼ਲਟ ਆਵੇਗਾ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਲੋਕਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਪੰਜਾਬ ਦੇ ਵਿੱਚ ਤੇਰਾਂ ਲੋਕਸਭਾ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਣ ਜਾ ਰਹੀ ਹੈ ਤੇ ਚਾਰ ਜੂਨ ਨੂੰ ਉਸ ਦਾ ਰਿਜ਼ਲਟ ਆਵੇਗਾ। ਦੱਸਦੀ ਕਿ ਪੂਰੇ ਦੇਸ਼ ਭਰ ਦੇ ਵਿੱਚ ਉਵੇਂ ਪੰਜ ਸੌ ਤਰਤਾਲੀ ਲੋਕਸਭਾ ਸੀਟਾਂ ਨੇ, ਜਿਸ ਦੇ ਉੱਪਰ ਸੱਤ ਫੇਸਿਸ ਦੇ ਵਿੱਚ VOTING ਹੋਣ ਜਾ ਰਹੀ ਹੈ। ਪਹਿਲੇ ਫੇਸ ਦੀ VOTING ਉੱਨੀ ਅਪ੍ਰੈਲ ਨੂੰ ਸ਼ੁਰੂ ਹੋਵੇਗੀ। ਉੱਨੀ ਅਪ੍ਰੈਲ ਨੂੰ ਪਹਿਲੇ ਫੇਸ ਦੀ VOTING ਹੋਵੇਗੀ ਤੇ ਆਖਰੀ ਫੇਸ ਤੱਕ, ਯਾਨੀ ਕਿ ਸੱਤਵਾਂ ਫੇਸ ਜਿਹੜਾ ਹੈ, ਉਹ ਇੱਕ ਜੂਨ ਨੂੰ ਰੱਖਿਆ ਗਿਆ, ਜਿੱਥੇ ਪੰਜਾਬ ਭਰ ਦੇ ਵਿੱਚ VOTING ਹੋਣ ਜਾ ਰਹੀ ਹੈ। ਪੰਜਾਬ ਦੇ ਤੇਰਾਂ ਸੀਟਾਂ ਦੇ ਵਿੱਚ ਇੱਕ ਜੂਨ ਨੂੰ VOTING ਹੋਵੇਗੀ ਤੇ ਚਾਰ ਜੂਨ ਨੂੰ ਸਾਰੇ ਦੇਸ਼ ਭਰ ਦੇ ਸੂਬਿਆਂ ਦਾ ਰਿਜ਼ਲਟ ਆਵੇਗਾ। ਉੱਥੇ ਦੱਸਦੇ ਕਿ ਪੰਜਾਬ ਦੇ ਵਿੱਚ ਨਾਮਾਂਕਨ ਦਾਖਲ ਕਰਨ ਦੇ ਲਈ ਸੱਤ ਮਈ ਦੀ ਤਾਰੀਖ ਰੱਖੀ ਗਈ ਹੈ, ਜਦੋਂ ਉਮੀਦਵਾਰਾਂ ਨੇ ਨਾਮਾਂਕਨ ਦਾਖਲ ਕਰਨੇ ਨੇ। ਨਾਮਾਂਕਨ ਦਾਖਲ ਕਰਨ ਦਾ ਪਹਿਲਾ ਦਿਨ ਸੱਤ ਮਈ ਰੱਖਿਆ ਗਿਆ ਤੇ ਇਸ ਦੇ ਨਾਲ ਹੀ ਜੇਕਰ ਕਿਸੇ ਉਮੀਦਵਾਰ ਨੇ ਆਪਣਾ ਨਾਮਾਂਕਨ ਵਾਪਸ ਲੈਣਾ ਹੈ ਤਾਂ ਉਹ ਸਤਾਰਾਂ ਮਈ ਤੱਕ ਆਪਣਾ ਨਾਮਾਂਕਨ ਵਾਪਸ ਲੈ ਸਕਦਾ ਹੈ, ਜਿਸ ਤੋਂ ਬਾਅਦ ਇੱਕ ਜੂਨ ਨੂੰ VOTING ਹੋਵੇਗੀ ਪੰਜਾਬ ਦੇ ਵਿੱਚ ਤੇ ਚਾਰ ਜੂਨ ਨੂੰ ਇਸ ਦਾ ਰਿਜ਼ਲਟ ਆਵੇਗਾ। ਪੰਜਾਬ ਭਰ ਦੇ ਵਿੱਚ ਤੇਰਾਂ ਸੀਟਾਂ ਦੇ ਉੱਪਰ ਇੱਕ ਜੂਨ ਨੂੰ VOTING ਹੋਵੇਗੀ। ਉੱਥੇ ਦੱਸੀਏ ਕਿ ਦੇਸ਼ ਭਰ ਦੀਆਂ ਤਕਰੀਬਨ ਚਾਰ ਪੰਜ ਸੌ ਤਰਤਾਲੀ ਲੋਕਸਭਾ ਸੀਟਾਂ ਨੇ, ਜਿਸ ਦੇ ਉੱਪਰ ਸਤਾਨਵੇਂ ਕਰੋੜ ਵੋਟਰਸ VOTING ਕਰਨਗੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin.